ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਪਹਿਲਾਂ ਤਾਂ ਮੈਂ ਸਾਰੇ ਲਾਈਵ ਦੇਖ ਰਹੇ ਦਰਸ਼ਕਾਂ ਨੂੰ ਤੇ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਖੁਸ਼ੀ ਦੁੱਗਾ ਵੱਲੋਂ ਸਤਿ ਸ਼੍ਰੀ ਅਕਾਲ। ਤੇ ਮੈਂ ਪਿਛਲੇ ਦਿਨਾਂ ਦੀ ਗੱਲ ਕਰਦਾ ਸੀ ਵੀ ਪਿਛਲੇ ਜਿਹੜਾ ਵੀਕਐਂਡ ਤੇ ਹੋਇਆ ਸ਼ੀਲੂ ਤੇ ਨਾਥ ਦੇ ਵਿੱਚ ਛਾਕੇ ਦੇ ਵਿਚਕਾਰ ਹੋਇਆ ਨਾ, ਤੇ ਬਹੁਤ ਮੰਦਭਾਗੀ ਘਟਨਾ ਜੀ, ਕਿਸੇ ਨੂੰ ਵੀ ਨਹੀਂ, ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਕਿਸੇ ਨੂੰ ਵੀ ਨਹੀਂ ਚੰਗਾ ਲੱਗਿਆ। ਤੇ ਵੀ ਮੈਂ ਇਹ ਪਲੇਅਰਾਂ ਦਾ ਵੀ ਕੋਈ ਚੱਕਰ ਨਹੀਂ, ਜੋ ਵੀ ਕੁਝ ਹੋਇਆ ਉਹ 70 ਫੁੱਟ ਦੇ ਦਾਇਰੇ 'ਚ ਹੋਇਆ। ਤੇ ਮੈਂ ਸਾਰੇ ਦਰਸ਼ਕਾਂ ਨੂੰ, ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਕਹਿਣਾ ਵੀ ਕਿਸੇ ਨੂੰ ਵੀ ਆਪਾਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਪਲੇਅਰ ਨੂੰ ਨਾ ਮਾੜਾ ਚੰਗਾ ਕਹੋ। ਤੇ ਇਹ ਇੱਕ ਗੇਮ ਆ, ਉਹ ਪਾਰਟ ਆਫ ਗੇਮ ਸੀ, ਜਿਹੜਾ ਉਹ ਹੋਇਆ ਉਹ ਪਾਰਟ ਆਫ ਲਾਈਫ ਨਹੀਂ ਹੈਗਾ ਨਾ। ਤੇ ਇਹ ਗੇਮ ਤੋਂ ਬਿਨਾਂ ਇੱਕ ਸੈਪਰੇਟ ਲਾਈਫ ਆ, ਪਰਸਨਲ ਲਾਈਫ ਆ। ਆ ਖੜੇ ਆ ਸਾਰੇ ਭਰਾ ਛੋਟੇ ਆ ਮੇਰੇ, ਤੇ ਵੀ ਕੋਈ ਇਦਾਂ ਦੀ ਇਹਨਾਂ ਵਿੱਚ ਕੋਈ ਦਿਲ ਦੇ ਵਿੱਚ ਕੋਈ ਵੀ ਗੱਲਬਾਤ ਨਹੀਂ ਹੈਗੀ ਤੇ ਸਾਰਾ ਸੋਲਡ ਆਊਟ ਆ। ਵੀ ਉਹ ਗੇਮ ਆ ਸਾਡੀ, ਉਹਨੂੰ ਗੇਮ ਨੂੰ ਗੇਮ ਦੇ ਵਿੱਚ ਹੀ ਰੱਖਿਆ ਕਰੋ, ਕਿਉਂਕਿ ਸਾਰਿਆਂ ਦੇ ਪਰਿਵਾਰ ਕਹਿੰਦੇ ਨਾ ਵੀ ਮਾਵਾਂ ਭੈਣਾਂ ਸਾਡੀਆਂ ਵੀ ਸੋਸ਼ਲ ਮੀਡੀਆ ਤੇ ਦੇਖਦੀਆਂ ਨੇ, ਤੇ ਜਦੋਂ ਆਪਾਂ ਕਿਸੇ ਪਲੇਅਰ ਨੂੰ ਮਾੜਾ ਚੰਗਾ ਕਹਿੰਦੇ ਆ ਤੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ। ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਮਾੜਾ ਚੰਗਾ ਬੋਲਿਆ ਜਾਵੇ। ਤੇ ਵੀ ਉਹ ਗੇਮ ਦਾ ਪਾਰਟ ਸੀ, ਉਹ ਲੰਘ ਗਿਆ, ਪਰ ਉਸ ਤੋਂ ਬਾਅਦ ਕੁਝ ਵੀ ਨਹੀਂ, ਨਾ ਇਹ ਲੜਾਈ ਸਾਡੇ ਘਰ ਤੱਕ ਜਾਊਗੀ, ਨਾ ਸਾਡੇ ਪਿੰਡ ਤੱਕ ਜਾਊਗੀ। ਇਹ ਜਿਹੜੀ ਸਾਡੀ 30 ਸਕਿੰਟ ਦੇ ਤੇ ਇੱਕ ਨੰਬਰ ਦੇ ਲਈ ਲੜਾਈ ਆ, ਉਹ ਗਰਾਊਂਡ ਦੇ ਵਿੱਚ ਹੀ ਆ ਤੇ ਉਹ ਉੱਥੇ ਤੱਕ ਹੀ ਸੀਮਿਤ ਆ, ਉਹ ਅੱਗੇ ਕਿਤੇ ਨਹੀਂ ਜਾ ਰਹੀ। ਤੇ ਵੀ ਨਾ ਹੀ ਇਹਨੂੰ ਆਪਾਂ ਲੈ ਕੇ ਜਾਈਏ ਨਾ। ਮੈਂ ਚਾਹੁੰਦਾ ਵੀ ਪਲੇਅਰਾਂ 'ਚ ਜ਼ਿਆਦਾ ਤੋਂ ਜ਼ਿਆਦਾ ਪਿਆਰ ਬਣਾ ਕੇ ਰੱਖਿਆ ਕਰੋ ਚਾਹਣ ਵਾਲਿਓ, ਤੇ ਵੀ ਤੁਹਾਡੇ ਨਾਲ ਹੀ ਆ ਕਬੱਡੀ, ਜੇ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਖੇਡਦੇ ਹਾਂ ਤੇ ਤੁਹਾਡੇ ਪਿਆਰ ਨਾਲ ਹੀ ਆ ਸਾਰਾ ਕੁਝ। ਇੰਨਾ ਕਹਿੰਦਾ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਬਹੁਤ ਬਹੁਤ, ਤੇ ਆ ਭਰਾਵਾਂ ਦਾ ਵੀ ਧੰਨਵਾਦ ਕਰਦਾ ਕਿ ਛੋਟੇ ਭਰਾ ਨੇ ਸਾਡੇ ਮੇਰੇ ਨਾਲ ਵੀ ਬਹੁਤ ਵਾਰ ਜ਼ਿੰਦਗੀ 'ਚ ਇਹ ਘਟਨਾ ਹੋਈਆਂ, ਪਰ ਇਹ ਛੋਟੇ ਭਰਾ ਨੇ ਇਹਨਾਂ ਨਾਲ ਪਹਿਲੀ ਪਹਿਲੀ ਦੂਜੀ ਦੂਜੀ ਵਾਰ ਆਏ ਨੇ, ਹੋ ਗਈ, ਤੇ ਉਹ ਪਾਰਟ ਆਫ ਗੇਮ ਸੀ। ਵੀ ਇਹਨਾਂ ਦੇ ਦਿਲ 'ਚ ਕੁਝ ਵੀ ਨਹੀਂ ਹੈਗਾ ਇੱਕ ਦੂਜੇ ਲਈ, ਤੇ ਸਾਰੇ ਭਰਾ ਹੀ ਆ ਤੇ ਭਰਾ ਹੀ ਰਵਾਂਗੇ। ਸਤਿ ਸ਼੍ਰੀ ਅਕਾਲ।
ਆਪਾਂ ਇੱਕ ਮਿੰਟ ਇੱਥੇ ਰਹਿਣਾ ਖੁਸ਼ੀ। ਜਿਹੜੇ ਤੁਸੀਂ ਮੈਨਰਸ ਦੀ ਗੱਲ ਕੀਤੀ, ਵੈਲਿਊ ਦੀ ਗੱਲ ਕੀਤੀ, ਤੁਸੀਂ ਇੱਕ ਸੀਨੀਅਰ ਪਲੇਅਰ ਆ ਔਰ ਸੀਨੀਅਰ ਪਲੇਅਰ ਦੇ ਨਾਤੇ ਅੱਜ ਮੇਰੇ ਦਿਲ ਦੇ ਵਿੱਚ ਮੈਂ ਕਹੂੰਗਾ ਤੁਹਾਡੀ ਰਿਸਪੈਕਟ 3 ਗੁਣਾ ਨਹੀਂ, 4 ਗੁਣਾ ਨਹੀਂ, ਪਤਾ ਨਹੀਂ ਕਿੰਨੇ ਗੁਣਾ ਵੱਧ ਗਈ ਹੈ ਕਿ ਤੁਸੀਂ ਦੋ ਖਿਡਾਰੀਆਂ ਨੂੰ ਜਿਹੜੇ ਨਵੇਂ ਆ, ਇਹਨਾਂ ਨੇ ਅਜੇ ਬਹੁਤ ਕੁਝ ਸਿੱਖਣਾ, ਬਹੁਤ ਸਾਰੀਆਂ ਉਡਾਣਾਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਭਰਨੀਆਂ।
ਬਹੁਤ ਕੁਝ।
ਜਿਵੇਂ ਤੁਸੀਂ ਦੱਸਿਆ ਕਿ ਥੋੜੀ ਬਹੁਤੀ ਬਹੁਤ ਘਾਟ ਜਿਹੜੀ ਆ ਹੋ ਜਾਂਦੀ ਹੈ, ਜਿਹਨੂੰ ਲੋਕ ਚੱਕ ਦਿੰਦੇ ਆ।
ਹਾਂ ਹਾਂਜੀ,
ਅੱਜ ਤੁਸੀਂ ਇਹਨਾਂ ਨੂੰ ਇਸ ਮੰਚ ਤੇ ਲੈ ਕੇ ਆਏ ਆ। ਪਹਿਲਾਂ ਤਾਂ ਤੁਹਾਡਾ ਕਬੱਡੀ ਫੈਡਰੇਸ਼ਨ ਆਫ ਓਨਟਾਰੀਓ ਦੇ ਵੱਲੋਂ ਔਰ ਸਮੁੱਚੀਆਂ ਜਿੰਨੀਆਂ ਵੀ ਕਲੱਬਾਂ ਆ, ਚਾਹੇ ਉਹ ਯੂਨਾਈਟਿਡ ਬਰੈਂਪਟਨ ਆ, ਚਾਹੇ ਇੰਟਰਨੈਸ਼ਨਲ ਆ, ਸਾਰੀਆਂ ਕਲੱਬਾਂ ਵੱਲੋਂ ਪਹਿਲਾਂ ਤਾਂ ਮੈਂ ਕਹੂੰਗਾ ਵੀ ਖੁਸ਼ੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਪਲੇਟਫਾਰਮ ਤੇ ਲਿਆ ਕੇ ਦੋਹਾਂ ਹੀ ਖਿਡਾਰੀਆਂ ਨੂੰ, ਨਵੇਂ ਖਿਡਾਰੀ ਆ, ਗੁੱਸਾ ਆ ਜਾਂਦਾ, ਯੰਗ ਬਲੱਡ ਆ, ਨਵੇਂ ਖੂਨ ਦਾ, ਉਹ ਕਹਿੰਦੇ ਨੇ ਹੁੰਦੇ ਲਲਕਾਰਾ ਤਾਂ ਵੱਜਦਾ, ਲਲਕਾਰੇ ਵੱਜ ਗਏ, ਪਰ ਆਪਾਂ ਲਲਕਾਰਿਆਂ ਤੱਕ ਹੀ ਰੱਖਣਾ।
ਹਾਂ, ਨਵਾਂ ਖੂਨ ਆ ਇਹਨਾਂ ਦਾ, ਹਜੇ ਖੌਲ ਆ ਗਿਆ, ਪਰ ਬਹੁਤ ਵਧੀਆ ਖੋਲਣਾ ਵੀ ਚਾਹੀਦਾ ਭਾਜੀ ਖੂਨ ਹਨਾ।
ਹੁਣ ਮੈਂ
ਗਰਾਊਂਡ ਦੇ ਵਿੱਚ ਅਸੀਂ 6 ਦਿਨ ਮਿਹਨਤ ਕਰਦੇ ਹਾਂ, ਖੁਰਾਕ ਖਾਂਦੇ ਹਾਂ, ਸੱਤਵੇਂ ਦਿਨ ਅਸੀਂ ਗਰਾਊਂਡ 'ਚ ਆਉਂਦੇ ਹਾਂ, ਖੋਲਣਾ ਵੀ ਚਾਹੀਦਾ, ਪਰ ਕੁਛ ਕੁ ਚੀਜ਼ਾਂ ਦੇ ਦਾਇਰੇ ਹੁੰਦੇ ਆ। ਆਪਾਂ ਦਾਇਰੇ ਤੋਂ ਬਾਹਰ ਆ ਕੇ ਗੇਮ ਨਾ ਖੇਡਿਆ ਕਰੀਏ, ਗੇਮ ਨੂੰ ਉਹ ਦਾਇਰੇ ਦੇ ਵਿੱਚ ਹੀ ਖੇਡੀਏ ਤੇ ਵਧੀਆ ਲੱਗੂਗਾ, ਤੇ ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਇਸੇ ਤਰ੍ਹਾਂ ਕਬੱਡੀ ਨੂੰ ਪਿਆਰ ਕਰਦੇ ਰਹੋ, ਅੰਟਾਰੀਓ ਕਬੱਡੀ ਫੈਡਰੇਸ਼ਨ ਦਾ ਵੀ ਸਾਥ ਦਿੰਦੇ ਰਹੋ। ਤੇ ਬਾਕੀ।
ਆਪਾਂ 10-10 ਸੈਕਿੰਡ ਥੋੜੀ ਬਹੁਤੀ ਹੋ ਜਾਂਦੀ, ਜਿੱਦਾਂ ਖੁਸ਼ੀ ਨੇ ਦੱਸਿਆ। ਆਪਾਂ ਸਾਰਿਆਂ ਨੇ, ਚਾਹੇ ਨਾਥ ਆ ਚਾਹੇ ਤਾਂ ਤੁਸੀਂ ਆ, ਉਹ ਇੱਕ ਸੀਨੀਅਰ ਪਲੇਅਰ ਦੇ ਨਾਤੇ ਉਹਨੇ ਜਿਵੇਂ ਪੇਰੈਂਟਸ ਹੁੰਦੇ ਆ ਇਦਾਂ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਹਦੀ ਰਿਕੁਐਸਟ ਨੂੰ ਮੰਨ ਕੇ ਇਸ ਪਲੇਟਫਾਰਮ ਤੇ ਆ ਕੇ ਇਹ ਮੰਨਿਆ, ਸਵੀਕਾਰ ਕੀਤਾ ਵੀ ਸਾਡੇ ਵਿੱਚ ਕੁਝ ਨਹੀਂ, ਐਵੇਂ ਇਸ ਗੱਲ ਨੂੰ ਵਧਾਓ ਨਾ। ਕੀ ਕਹੋਗੇ?
ਬਾਈ ਪਹਿਲਾਂ ਤਾਂ ਰਾਮ ਰਾਮ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ ਜੋ ਕਬੱਡੀ ਦੇਖੇ। ਤੇ ਬਾਈ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਖੁਸ਼ੀ ਉਸਤਾਦ ਦਾ ਮੈਂ। ਬਾਈ ਸੀਨੀਅਰ ਪਲੇਅਰ ਹੈਗੇ ਆਪਣੇ, ਬਹੁਤ ਵਧੀਆ ਪਲੇਅਰ ਰਹੇ ਹੈਗੇ, ਹੁਣ ਵੀ ਹੈਗੇ। ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਉਸਤਾਦ, ਭਰਾ ਹੈਗੇ ਜਿੰਨੇ ਕਬੱਡੀ ਵਾਲੇ ਮਤਲਬ ਖੇਡਦੇ ਹੈਗੇ ਸਾਰੇ ਭਰਾ ਹੈਗੇ। ਗਰਾਊਂਡ ਮੈਂ ਹੈਗਾ ਜੋ ਕੁਝ ਹੁੰਦਾ ਹੈ ਗਰਾਊਂਡ ਤੇ ਹੁੰਦਾ ਹੈਗਾ, ਬਾਹਰ ਸਾਰੇ ਭਰਾ ਹੀ ਹੈਗੇ, ਇਕੱਠੇ ਬੈਠਦੇ ਹੈਗੇ, ਮਿਲਦੇ ਜੁਲਦੇ ਹੈਗੇ, ਇਦਾਂ ਦੀ ਕੋਈ ਚੱਕਰ ਨਹੀਂ। ਆਪਣਾ ਭਰਾ ਹੈਗਾ ਵੀ ਕੋਈ ਚੱਕਰ ਨਹੀਂ ਉਸਤਾਦ, ਹੁੰਦੀ ਰਹਿੰਦੀ ਹੈ ਬਾਈ ਥੋੜੀ ਮੋਟੀ ਹੋ ਗਈ ਗਰਾਊਂਡ ਮੈਂ, ਏਡਾ ਦੀ ਕੋਈ ਚੱਕਰ ਨਹੀਂ। ਬਾਕੀ ਬਾਈ ਮੇਰੇ ਪੇ ਗਲਤੀ ਹੋ ਮੈਂ ਸੌਰੀ ਮੰਗੂ ਬਾਈ, ਆਪਣਾ ਭਰਾ ਹੈਗਾ।
ਬਹੁਤ ਬਹੁਤ ਧੰਨਵਾਦ। ਇੱਥੇ ਰਹਿਣਾ ਇੱਕ ਮਿੰਟ।
ਇਹ ਸੀ ਸ਼ੀਲੂ, ਜਿਹਨੇ ਆਪਣੇ ਮਨ ਦੀਆਂ ਜਿਹੜੀਆਂ ਭਾਵਨਾਵਾਂ ਨਾਥ ਦੇ ਪ੍ਰਤੀ ਜਿਹੜੀਆਂ ਸਾਂਝੀਆਂ ਕੀਤੀਆਂ ਸਾਡੇ ਕਬੱਡੀ ਪ੍ਰੇਮੀਆਂ ਦੇ ਨਾਲ। ਹੁਣ ਮੈਂ ਚਾਹੂੰਗਾ ਵੀ ਨਾਥ ਵੀ ਆਪਣੇ ਤੌਰ ਤੇ ਜਿਹੜਾ ਜੋ ਵੀ ਤੁਹਾਡੇ ਦਿਲ ਦੇ ਵਿੱਚ ਆ, ਉਹ ਸਾਡੇ ਕਬੱਡੀ ਪ੍ਰੇਮੀਆਂ ਦੇ ਨਾਲ, ਕਬੱਡੀ ਜੱਗ ਦੇ ਨਾਲ ਜ਼ਰੂਰ ਸਾਂਝਾ ਕਰੋ।
ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰ ਜੋ ਹੋਇਆ ਨਾ, ਮੈਨੂੰ ਬਹੁਤ ਬੁਰਾ ਲੱਗਿਆ, ਮੈਨੂੰ ਆਪ ਨੂੰ ਖੁਦ ਨੂੰ ਫੀਲ ਹੁੰਦਾ ਜੋ ਵੀਡੀਓ ਚੱਲਦੀ ਸੀ ਨਾ ਇਦਾਂ। ਹੁਣ ਲੋਕ ਨਾ ਕਮੈਂਟ ਗੰਦੇ ਇਦਾਂ ਕਰਦੇ ਆ ਯਾਰ, ਆਪ ਨੂੰ ਫੀਲ ਬਹੁਤ ਗੰਦਾ ਫੀਲ ਹੁੰਦਾ ਆ। ਪਰ ਅਸੀਂ ਬਾਹਰ ਉਦਣ ਹੀ ਸੋਲਵ ਹੋ ਗਈ, ਸਾਡਾ ਬਹੁਤ ਪਿਆਰ ਆ ਬਾਹਰ। ਚਲੋ ਚਲੋ ਅਗਰੈਸਿਵ ਹੋ ਕੇ ਜੋ ਹੋਇਆ ਕਬੱਡੀ 'ਚ ਤਾਂ ਹੋਣਾ ਨਹੀਂ ਚਾਹੀਦਾ, ਅਸੀਂ ਆਪਦੀ ਗਲਤੀ ਮੰਨਦੇ ਆ, ਪਰ ਅੱਗੇ ਤੋਂ ਇਦਾਂ ਦੀ ਅਸੀਂ ਸੁਧਾਰ ਕਰਾਂਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ ਜੀ। ਹਾਂਜੀ।
ਦੋਹਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਪੂਰੀ ਕਬੱਡੀ ਫੈਡਰੇਸ਼ਨ ਦੇ ਵੱਲੋਂ ਔਰ ਸਮੁੱਚੀਆਂ ਖੇਡ ਕਲੱਬਾਂ ਦੇ ਵੱਲੋਂ ਔਰ ਖਾਸ ਤੌਰ ਤੇ ਸਾਡੇ ਮੀਡੀਆ ਦੇ ਵੱਲੋਂ ਵੀ ਤੁਸੀਂ ਇਸ ਪਲੇਟਫਾਰਮ ਤੇ ਆ ਕੇ ਜੱਫੀਆਂ ਪਾਈਆਂ ਇੱਕ ਵਾਰੀ। ਹਾਂ, ਤੇ ਕਬੱਡੀ ਜਿੰਦਾਬਾਦ।
ਹਾਂਜੀ, ਕਬੱਡੀ ਦੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਕਬੱਡੀ ਟੂਰਨਾਮੈਂਟ ਫਾਈਨਲ ਰਿਜ਼ਲਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਨਾਲ ਹੀ ਇੱਕ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।